ਅੱਜ ਵੀ ਜਿਹੜੀ ਇਹ ਲੁੱਟ ਬਜਾਰੀ ਹੋ ਰਹੀਆਂ ਸਰਕਾਰ ਦੀ ਅੱਜ ਲੋਕ ਜਿਹੜੇ ਪਰੇਸ਼ਾਨ ਹੋ ਰਿਹਾ ਸੜਕਾਂ ਦੇ ਉੱਤੇ ਜਿਹਦੇ ਲਈ ਜ਼ਿੰਮੇਵਾਰ ਸਿੱਧੇ ਸਿੱਧੇ ਤੌਰ ਤੇ ਕੇਂਦਰ ਸਰਕਾਰ ਹੈ ਅੱਜ ਜਿਹੜਾ ਇਹ ਸੜਕਾਂ ਦੇ ਉੱਤੇ ਦੇ ਕੋ ਛੋਟੇ ਛੋਟੇ ਬੱਚੇ ਔਰਤਾਂ ਨੌਜਵਾਨ ਬਜ਼ੁਰਗ ਪਰੇਸ਼ਾਨ ਹੋ ਰਿਹਾ ਜਿਹੜਾ ਡੀਜ਼ਲ ਪਟਰੋਲ ਨਾ ਗੈਸ ਨਾ ਸੀਐਨਜੀ ਮਿਲਣ ਦਾ ਕਾਰਨ ਹੈ ਇਧਰੇ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਕੇਂਦਰ ਸਰਕਾਰ ਦੀ ਬਣਦੀ ਹੈ ਜਿਹੜਾ ਕਾਲਾ ਕਾਨੂੰਨ ਡਰਾਈਵਰਾਂ ਪਰ ਬਣਾਇਆ ਮਜਬੂਰੀ ਦੇ ਡਰਾਈਵਰਾਂ ਨੇ ਆ ਕੇ ਸੜਕ ਦੇ ਉੱਤੇ ਉਤਰੇ ਆਪਣੀਆਂ ਗੱਡੀਆਂ ਕਢਾਈਆਂ ਟੈਂਕੀਆਂ ਵਾਲੇ ਟਰੱਕਾਂ ਵਾਲੇ ਟਰਾਲੀਆਂ ਵਾਲੇ ਟੈਕਸੀਆਂ ਵਾਲੇ ਜਿਹੜੇ ਵੀ ਹੈ ਉਹਦੇ ਵਿਰੋਧ ਦੇ ਵਿੱਚ ਅੱਜ ਇਹ ਆਮ ਜਨਤਾ ਕਮਜਾ ਭੁਗਤਰੀ ਹੈ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਜਿਹੜੇ ਮਰਜ਼ੀ ਪٹرول ਪੰਪ ਤੇ ਚੱਲ ਜੋ ਆਹ ਆਹ ਕਰ ਮਿੱਚੀ ਪਈ ਆ ਲੋਕਾਂ ਦੇ ਮਨ ਚ ਇੱਕ ਡੈਸ਼ ਹੈ ਦੇਵੇ ਪਤਾ ਨਹੀਂ ਕਿੰਨੇ ਦਿਨ ਹੜਤਾਲ ਚੱਲਣੀ ਹੈ ਲੋਕ ਪਾਗਲ ਹੋ ਚੁੱਕੇ ਲੋਕਾਂ ਨੂੰ ਡੀਜ਼ਲ ਨਹੀਂ ਮਿਲ ਰਿਹਾ ਪੈਟਰੋਲ ਨਹੀਂ ਮਿਲ ਰਿਹਾ ਅਸੀਂ ਮੰਗ ਕਰਦੇ ਪੂਰ ਜੋਰ ਸਰਕਾਰ ਤੋਂ ਜਿਹੜਾ ਇੰਟੈਲੀਜੈਂਟ ਵਿਭਾਗ ਆ ਉਹ ਦੇਖੇ ਸੜਕਾਂ ਦੇ ਉੱਤੇ ਇਹ ਕਿਆ ਹਾਲ ਹੈ ਜੀ ਰਿਪੋਰਟ ਭੇਜੇ ਸੈਂਟਰ ਗਵਰਨਮੈਂਟ ਨੂੰ ਤਾਂ ਕਿ ਇਹ ਲੋਕਾਂ ਦੀ ਖੱਜਲ ਖਵਾਰੀ ਕੋਈ ਪੀਜੀਆ ਜਾ ਰਿਹਾ ਕੋਈ 에ਰਪੋਰਟ ਤੇ ਜਾ ਰਿਹਾ ਕੋਈ ਕਿਰੇ ਮੌਤ ਤੇ ਜਾ ਰਿਹਾ ਕੋਈ ਭੋਗ ਤੇ ਜਾ ਰਿਹਾ ਕੋਈ ਵਿਆਹ ਤੇ ਜਾ ਰਿਹਾ ਲੋਕਾਂ ਦੇ ਸਮੇਂ ਸਿਰ ਨਹੀਂ ਪੁੱਜਿਆ ਜਾ ਰਿਹਾ ਅਗਰ ਇਹ ਸਰਕਾਰ ਜੇ ਹੁਣ ਵੀ ਨਾ ਜਾਗੀ ਇਹ ਜਿਹੜਾ ਅੱਜ ਪੰਪਾਂ ਦੇ ਸਰਵਿਸ ਰੋਡਾਂ ਤੇ ਕਾ ਹੋ ਰਿਹਾ ਇਹ ਇਹ ਲੋਕਾਂ ਦਾ ਮਜਬੂਰਨ ਹਾਈਵੇ ਤੇ ਆ ਜਣਾ ਕਹੇ ਇਧਰ ਹਰ ਚੀਜ਼ ਦਾ ਠਾਪਣਾ ਇੱਥਾ ਪੈਟਰੋਲ ਡੀਜ਼ਲ ਠਾਪਿਆ ਲੋਕਾਂ ਦੀਆਂ ਖਾਣੇ ਵਾਲੀਆਂ ਵਸਤੂਆਂ ਦੇਖੋ ਸਬਜ਼ੀਆਂ ਦੇਖੋ ਕਿਸ ਸਾਮਾਨ ਨੂੰ ਛੂਣਗੇ ਰੇਟ ਕਾਲਾ ਵੇਚਰੀ ਨਹੀਂ ਹੋਣੀ ਐ ਸੋਰ ਅਸੀਂ ਇਸ ਕਰਕੇ ਮੰਗ ਕਰਦੇ ਕਾਲਾ ਕਾਨੂੰਨ ਬੰਦ ਕਰੇ ਮੋਦੀ ਸਰਕਾਰ ਮਰਦਾਬਾ ਹੁਦਾਬਾਦ ਹੁਦਾਬਾਦ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਲੋਕਾਂ ਦੀ ਖੱਜਲ ਖਵਾਰੀ ਬੰਦ ਕਰੋ ਰੱਦ ਕਰੋ ਰਹਿਣ ਆਲੇ ਆ ਤੁਸੀਂ ਕੀ ਕਾਰੋਬਾਰ ਕਰਦੇ ਆ ਕਾਰੋਬਾਰ ਜੀ ਆਈ ਬੱਸ ਗੱਡੀਆਂ ਚਲਾਦੇ ਆ ਅੱਛਾ ਜਿਹੜਾ ਸਰਕਾਰ ਨੇ ਕਾਨੂੰਨ ਲਾਗੂ ਕੀਤਾ ਡਰਾਈਵਰਾਂ ਤੇ ਉਹਦੇ ਬਾਰੇ ਕੀ ਚਾਹੁੰਦੇ ਆ ਤੁਸੀਂ ਕਾਨੂੰਨ ਤਾਂ ਬੇਸ਼ੱਕ ਗਲਤ ਹੈ ਕਿਉਂਕਿ ਜਿਹੜਾ ਕਾਨੂੰਨ ਇਹ ਇਸ ਕਰਕੇ ਗਲਤ ਹੈ ਕਿ ਦੇਖੋ ਕਸੂਰ ਲੋਕਾਂ ਦਾ ਹੁੰਦਾ ਗੱਲ ਬੈਂਦਾ ਡਰਾਈਵਰਾਂ ਦੀ ਕਿਉਂਕਿ ਹਮੇਸ਼ਾ ਵੱਡੀ-ਵੱਡੀ ਵਾਲੇ ਦਾ ਕਬੂਰ ਕੱਢਦੇ ਲੋਕੀ ਛੋਟੀ ਦਾ ਨਹੀਂ ਕੱਢਦੇ ਅਗੇ ਅਗਲਾ ਲੈ ਕੇ ਸਕੂਟਰੀ ਮਾਰ ਕੇ ਬੰਦਾ ਮਰ ਜੂਗਾ ਡਰਾਈਵਰ ਦਾ ਫਾਂਸੀ ਲੱਗੀ ਉਹ ਤਾਂ ਉਹਦਾ ਘਰ ਦੇ ਵੀ ਰੁਲ ਗਏ ਜ਼ੈਬ ਰਾਬ ਵੀ ਰੁਲ ਗਿਆ ਉਹਦਾ ਕਿੰਕਮ ਵੀ ਤੇ ਮਾਲਕ ਵੀ ਗਿਆ ਕਰੂਗਾ ਜੀ ਡਰਾਈਵਰ ਕੀ ਕਰੂਗਾ ਇਹ ਜਿਹੜਾ ਕਾਨੂੰਨ ਬਣਾਇਆ ਉਹਦੇ ਬਾਰੇ ਪਤਾ ਤੁਹਾਨੂੰ ਕੀ ਬਣਾਇਆ ਇਹਨਾਂ ਨੇ ਮੈਨੂੰ ਪਤਾ ਹੈ ਜੀ ਤੇ ਜੇ ਕੋਈ ਐਕਸੀਡੈਂਟ ਹੋ ਜਾਂਦਾ ਹੈ ਤੇ ਉਹਦੀ ਇਹਨਾਂ ਸਜ਼ਾ ਜਿਹੜੀ ਆ 10 ਸਾਲ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਹੈ ਜੀ ਤੁਸੀਂ ਕੀ ਤੁਸੀਂ ਕੀ ਮੰਗ ਕਰਦੇ ਆ ਸਰਕਾਰ ਤੋਂ ਇਹੀ ਮੰਗ ਰਹੇ ਆ ਦਰੂਨ ਵੀ ਇਹ ਮੰਗਦੇ ਨੇ ਚਲੋ ਐਕਸੀਡੈਂਟ ਕੋਈ ਵੀ ਡਰਾਈਵਰ ਆਪਣੀ ਜਾਨ ਬੁੱਝ ਕੇ ਨਹੀਂ ਕਰਦਾ ਕੋਈ ਡਰਾਈਵਰ ਇਹ ਨਹੀਂ ਚਾਹਦਾ ਕਿ ਮੇਰੀ ਗੱਡੀ 'ਚ ਜਿਹੜੇ ਕੁੱਤਾ ਵੀ ਆ ਕੇ ਮਰੇ ਇਨਸਾਨ ਮਾਰਨ ਦਾ ਬਹੁਤ ਦੂਰ ਦੀ ਗੱਲ ਹੈ ਤਾਂ ਇਹ ਜਿਹੜਾ ਇਹ ਅਜੇ ਕੁਛ ਘੰਟੇ ਹੋਏ ਬੰਦ ਹੋਏ ਨੂੰ ਔਰ ਤੁਸੀਂ ਇਹ ਲੈਣਾ ਤੁਹਾਡੇ ਲੰਬੀਆਂ ਲੰਬੀਆਂ ਲੱਗੀਆਂ ਤੁਸੀਂ ਲੋਕਾਂ ਨੂੰ ਜਵਾਬ ਵੀ ਦੇਣਾ ਸ਼ੁਰੂ ਕਰਤਾ ਕੀ ਕਾਰਨ ਹੈ ਤੁਹਾਡੇ ਕੋਲ ਸਟਾਕ ਹੈ ਨਹੀਂ ਸੀ ਕੀ ਗੱਲ ਹੈ ਸਟਾਕ ਹੈ ਨਹੀਂ ਸੀ ਕੁਛ ਚੈੱਕ ਕਰ ਸਕਦੇ ਜਿੱਦਾਂ ਮਾਦੀ ਸਾਡਾ ਸਟਾਕ ਜਿਹੜਾ ਹੰਨਾ ਲੀਟਰ ਹੈਗਾ ਲੱਗਾ ਉਹ ਵੀ ਤੁਸੀਂ ਚੈੱਕ ਕਰ ਸਕਦੇ ਸਾਡੇ ਕੋਲ ਸਟਾਕ ਬਿਲਕੁਲ ਖਤਮ ਹੋ ਚੁੱਕਾ ਹੈ 1000 ਲੀਟਰ ਤੋਂ ਥੱਲੇ ਬਾਅਦ ਹਵਾ ਲੈਣ ਲਾ ਪੰਦਾ ਹੈ ਟੈਂਕ ਠੀਕ ਹੈ ਜੀ ਇਸ ਕਰਕੇ ਹੁਣ ਇਹਨੂੰ ਅਸੀਂ ਕਿੱਦਾਂ ਲੋਕਾਂ ਨੂੰ ਹਵਾ ਥੋੜੀ ਪਾ ਸਕਦੇ ਤੇ ਇਹ ਤੁਹਾਡਾ ਜਿਹੜਾ ਪੰਪ ਜਾਲਲੇ ਚ ਪੈਂਦਾ ਹੈ ਜੀ ਹਾਂ ਜੀ ਕੀ ਤੁਹਾਡੇ ਪੰਪ ਦਾ ਕੀ ਨਾਮ ਹੈ ਹੰਡਾ ਬਿੱਲੂ ਜੀ ਜਿਹੜੀ ਅੱਜ ਸਟ੍ਰੈਕ ਹੋਈ ਹੈ ਇਹ ਕਾਦੇ ਵਾਸਤੇ ਹੋਈ ਹੈ ਕੀ ਮੰਗ ਹੈ ਤੁਹਾਡੀ ਡਰਾਈਵਰਾਂ ਦੀ ਸਾਡੀ ਮੰਗ ਤਾਂ ਇਹ ਆ ਸਾਡੀਆਂ ਪੰਜ ਪੰਜ ਏ ਆ ਤਨਖਾਹ ਆ ਜੀ ਇਦਾਂ ਜਿਹੜਾ ਨਿਉਨ ਇਹਨਾਂ ਨੇ ਲਾਗੂ ਕੀਤਾ ਡਰਾਈਵਰਾਂ ਬਾਅਦੇ ਗੋਤ ਮਾਰਿਆ ਕੀਤਾ ਜੀ ਇਹ ਕੀ ਕਾਨੂੰਨ ਲਾਗੂ ਕੀਤਾ ਇਹਨਾਂ ਨੇ ਇਹਦੇ ਬਾਰੇ ਦੱਸੂਗਾ ਤੁਸੀਂ ਮੰਨ ਕੇ ਚਲੋ ਡਰਾਈਵਰ ਨੂੰ 10 ਸਾਲ ਦੀ ਸਜ਼ਾ 7 ਲੱਖ ਰੁਪਏ ਜੁਰਮਾਨਾ ਇਹ ਕੌਣ ਦੇ ਸਮੋਈ ਇਹ ਕਿਹੜੀ ਕੰਡੀਸ਼ਨ ਚ ਆਉਣੀ ਆ 7 ਸਾਲ ਦੀ ਸਜ਼ਾ 10 ਲੱਖ ਰੁਪਏ ਜੁਰਮਾਨਾ ਮੰਨ ਕੇ ਚਲੋ ਗੱਲ ਦੇ ਚੱਲੇ ਆ ਕੋਈ ਬੰਦਾ ਮਾਰ ਜਾਂਦਾ ਜੀ ਠੀਕ ਹੈ ਉਹ ਮੰਨ ਕੇ ਚਲੋ ਅਸੀਂ ਜਾ ਰਿਹਾ ਰੋਡ ਤੇ ਸਾਡੇ ਕਿੱਥੇ ਆ ਕੇ ਕਾਰਵਾਹੀ ਆ। ਕੋ ਕਸੂਰ ਸਾਡਾ ਹੋਦਾ ਨਹੀਂ। ਕਾਰ ਵਾਲੇ ਦਾ ਕਸੂਰ ਹੈ ਨਾ। ਹਾਂਜੀ। ਉਹ ਨਾ ਸਰਕਾਰ ਨੇ ਡਰਾਈਵਰਾਂ ਤੇ ਧੱਕੇ ਨਾਲ ਥੋਪਿਆ ਜੇ ਬਾਰੇ ਤੁਸੀਂ ਕੀ ਮੰਗ ਕਰਦੇ ਆ? ਤੇਰਾ ਦੋਨੇ ਚਾਈਦੇ ਜੀ ਸਾਡੇ ਦਾ 5-5 7-7000 ਰੁਪਏ ਦਾ ਲਖਾਈ ਆਈ ਆ ਆਪਣੇ ਬੱਚੇ ਦਾ ਮਰੀ ਹੋਣਾ ਪਾਲਦੇ। ਉਹ ਵੀ ਦਿਨ ਰਾਤ ਨਹੀਂ ਇੰਦੇ ਰਹਿ ਗਏ। ਤੇ ਇਹ ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ ਚ ਕੀ ਇਹਨਾਂ ਨੇ ਰੱਖੀ ਆ ਕੰਡੀਸ਼ਨ। ਤੁਹਾਡੇ ਜਿਹੜੀ ਖਿਲਾਫ ਜਾ ਰਹੀ ਆ। 10 ਸਾਲ ਦੀ ਸਜ਼ਾ ਜੀ 5 7 ਲੱਖ ਰੁਪਈਆ ਜੁਰਮਾਨਾ ਉਹ ਵੀ ਐਨ.ਓ.ਸੀ ਹੁੰਦੇ ਦਾਈ ਘਰ ਨਾ ਪੈਂਦੇ ਕੋਈ ਆਪਣਾ ਕੀਤਾ ਘੜਦੇ ਤੁਸੀਂ ਕੀ ਮੰਗ ਕਰਦੇ ਆ ਸਰਕਾਰ ਤੋਂ ਕੈਨਸਲ ਹੋਣੇ ਚਾਹੀਦੇ ਜੀ